ਬਰਨਾਲੇ ਜ਼ਿਲ੍ਹੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਜੁੜੇ ਆ। ਲਾਸਟ ਪਿੰਡ ਬਰਨਾਲੇ ਜ਼ਿਲ੍ਹੇ ਦਾ ਪਿੰਡ ਭੂਰੇ, ਜਿੱਥੋਂ ਦੀ ਸੜਕ ਇੰਨੀ ਟੌਪ ਦੀ ਬਣੀ ਹੋਈ ਹੈ, ਇਹਦੇ ਉੱਪਰ ਇੱਕ ਤਮਕਾ ਵੀ ਪਾਣੀ ਦਾ ਨਹੀਂ ਖੜਦਾ। ਜਿਹੜੇ ਠੇਕੇਦਾਰ ਨੇ ਇਹ ਸੜਕ ਬਣਾਈ ਆ, ਇੰਨੀ ਮੋਟੀ ਲੁੱਕ ਪਾਈ ਆ, ਕਿਆ ਬਾਤ ਆ, ਨਹੀਂ ਸਿਫਤਾਂ ਉਹਦੀਆਂ। ਉਹਨੂੰ ਅਸੀਂ ਪਿੰਡ ਵੱਲੋਂ ਸਨਮਾਨਿਤ ਵੀ ਕੀਤਾ ਜਾਊਗਾ। ਇੰਨੀ ਸੋਹਣੀ ਸੜਕ ਜੇ ਤੁਹਾਡੇ ਪਿੰਡਾਂ ਦੇ ਵਿੱਚ ਵੀ ਬਣੀ ਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਇੱਥੋਂ ਦੇ ਲੋਕ ਬਹੁਤ ਖੁਸ਼ ਨੇ। ਦੀਵਾਲੀ ਤੇ ਮੰਤਰੀ ਸਾਹਿਬ ਵੱਲੋਂ ਦਿੱਤਾ ਗਿਆ ਬਹੁਤ ਵੱਡਾ ਤੋਹਫਾ। ਲੋਕ ਲੈਟਰਿੰਗ ਵਾਲੇ ਪਾਣੀ ਵਿੱਚ ਪੈਰ ਧੋ ਕੇ ਨਹੀਂ ਲੰਘ ਰਹੇ, ਬਹੁਤ ਸੌਖੇ ਨੇ। ਤੇ ਦੀਵਾਲੀ ਤੇ ਤੁਸੀਂ ਵੀ ਕੋਈ ਗਿਫਟ ਦੇਣਾ ਚਾਹੁੰਦੇ ਹੋ ਤਾਂ ਕਮੈਂਟਾਂ 'ਚ ਜ਼ਰੂਰ ਦਿਓ। ਇਹੋ ਜਿਹੀ ਸਰਕਾਰ ਨੂੰ ਬਹੁਤ ਬਹੁਤ ਲੱਖ ਲੱਖ ਲਾਹਨਤਾਂ ਨਹੀਂ, ਲੱਖ ਲੱਖ ਮੁਬਾਰਕਾਂ ਵੀ ਇਹੋ ਜਿਹੀ ਸੜਕ ਹਰ ਇੱਕ ਪਿੰਡ ਦੇ ਵਿੱਚ ਬਣਨੀ ਚਾਹੀਦੀ ਹੈ। ਇਹ ਸੜਕ ਪਾਣੀ ਨਾਲ ਵੀ ਨਹੀਂ ਟੁੱਟਦੀ। ਲੋਕ ਬਹੁਤ ਖੁਸ਼ ਨੇ, ਲੰਘਦੇ ਜਾਂਦੇ ਬਹੁਤ ਅਸੀਸਾਂ ਦੇ ਕੇ ਜਾਂਦੇ ਨੇ ਇਸ ਪਿੰਡ ਨੂੰ ਵੀ ਇਸ ਪਿੰਡ ਵਰਗਾ ਕੋਈ ਪਿੰਡ ਨਹੀਂ ਹੈਗਾ। ਸਾਰਾ ਭੂਰੇ ਸਾਰਿਆਂ ਨਾਲੋਂ ਮੂਹਰੇ। ਕਿਸੇ ਨੂੰ ਵੀ ਕੋਈ ਗੱਲ ਦੁੱਖ ਦੀ ਲੱਗੀ ਹੈ ਤਾਂ ਮੇਰੇ ਨਾਲ ਗੱਲਬਾਤ ਕਰ ਸਕਦਾ ਹੈ। ਸੱਚ ਹੈ, ਸੱਚ ਆ, ਜੋ ਤੁਹਾਡੇ ਸਾਹਮਣੇ ਆ, ਲੁੱਕ ਪਈ ਆ, ਰੋਡ ਬਣਿਆ ਹੋਇਆ, ਪਾਣੀ ਨਾਲੀ ਤੇ ਨਹੀਂ ਆ ਰਿਹਾ, ਗੰਦ ਚਾਰੇ ਪਾਸੇ ਨਹੀਂ ਹੈਗਾ, ਸਾਫ਼ ਸਫਾਈ ਬਹੁਤ ਆ। ਜਿਨ੍ਹਾਂ ਮੇਰੇ ਭੈਣ ਭਰਾਵਾਂ ਦੇ ਇੱਥੇ ਘਰ ਨੇ, ਜਿਨ੍ਹਾਂ ਦੇ ਬੱਚੇ ਸਕੂਲ ਜਾਂਦੇ ਨੇ ਇਹ ਸੜਕ ਉੱਤੋਂ ਦੀ, ਉਹ ਕਹਿੰਦੇ ਅਸੀਂ ਬਹੁਤ ਖੁਸ਼ ਹਾਂ, ਬਾਗੋ ਬਾਗ ਹਾਂ। ਪਰ ਜਿਨ੍ਹਾਂ ਦੇ ਬੀਤਦੀ ਆ ਉਹਨਾਂ ਨੂੰ ਹੀ ਪਤਾ। ਕਈਆਂ ਦੇ ਇਹ ਗੱਲ ਲੱਗਣੀ ਹੈ ਵੀ ਇਹ ਗੱਲਾਂ ਕੀ ਕਹੀ ਜਾਂਦਾ। ਸੱਚ ਤਾਂ ਮਿੱਤਰੋ ਸੱਚ ਹੀ ਹੁੰਦਾ, ਸੱਚ ਕਿਹਾ ਜਾਂਦਾ ਹੁੰਦਾ, ਸੱਚ ਚੁੱਭਦਾ ਵੀ ਹੁੰਦਾ। ਤੇ ਜਿੰਨੀਆਂ ਅੱਗੇ ਵੀ ਗੱਡੀਆਂ ਕਾਰਾਂ ਇੱਥੋਂ ਲੰਘਦੀਆਂ ਨੇ, ਬਹੁਤ ਖੁਸ਼ ਹੋ ਕੇ ਲੰਘਦੇ ਨੇ। ਕਈ ਇੱਥੇ ਡਿੱਗਦੇ ਵੀ ਨਹੀਂ ਹੈਗੇ, ਮੋਟਰਸਾਈਕਲਾਂ ਤੇ ਕੋਈ ਵੀ ਨਹੀਂ ਡਿੱਗਦਾ, ਨਾ ਇੱਥੇ ਤੁਰ ਕੇ ਕੋਈ ਡਿੱਗਦਾ। ਬਾਕੀ ਵੀਡੀਓ ਮਾੜੀ ਆ, ਚੰਗੀ ਆ, ਇਹ ਲੋਕਾਂ ਨੇ ਦੱਸਣੀ ਆ। ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ, ਜਿਉਂਦੇ ਵੱਸਦੇ।